ਲਓ ਜੀ, ਨਿੱਕੀ ਟਿੱਡੀ ਤੇ ਭੋਲੀ ਲਈ ਆਪਾਂ ਲਿਆ ਕੇ ਦਿੱਤਾ ਅੱਜ ਖਿਡੌਣਾ। ਦੇਖੋ ਕਿਵੇਂ ਖਿਡੌਣੇ ਦਾ ਖੇਡ ਰਹੀਆਂ ਨੇਗੀਆਂ। ਤੇ ਆ ਨਿੱਕੀ ਟਿੱਡੀ ਨੂੰ ਲਿਆ ਕੇ ਤਾਂ ਖਿਡੌਣਾ ਵਿੱਚੋਂ ਕੱਢ ਲਿਆ, ਫਿਰ ਇਹਨੂੰ ਦੇਤਾ ਗੱਤਾ। ਕਹਿੰਦੀ ਮੈਨੂੰ ਜਲਦੀ ਹੈ, ਮੈਨੂੰ ਦਿਓ, ਕਿੱਥੇ ਮੈਨੂੰ ਮੇਰਾ ਖਿਡੌਣਾ ਚਾਹੀਦਾ, ਕਹਿੰਦੀ ਮੈਂ ਖੇਡਣਾ ਗਾ। ਤੇ ਆਪਾਂ ਨੇ ਪੈਕਿੰਗ ਨੀਚੇ ਰੱਖਤੀ, ਹੁਣ ਆਪਾਂ ਪੈਕਿੰਗ ਖੋਲਾਂਗੇ, ਪੈਕਿੰਗ ਦੇ ਵਿੱਚ ਦੇਖਾਂਗੇ ਜਿੰਮੀ ਤੇ ਨਿੱਕੀ ਟਿੱਡੀ ਦਾ ਇਹ ਬਾਜ ਕਿਸ ਤਰ੍ਹਾਂ ਦਾ ਹੈਗਾ। ਆਪਾਂ ਡੱਬਾ ਖੋਲ੍ਹਿਆ, ਫਿਰ ਉਹਦੇ 'ਚ ਸਾਰਾ ਆਪਾਂ ਖੋਲ੍ਹਿਆ ਤੇ ਜਿੰਮੀ ਨੂੰ ਬੁਲਾਇਆ। ਮੈਂ ਕਿਹਾ ਜਿੰਮੀ ਆ ਜਾ ਦੇਖ ਲਾ। ਕਹਿੰਦੀ ਮੈਂ ਨਹੀਂ ਆਉਂਦੀ ਹੈਗੀ। ਆਹ ਵੀ ਟਿੱਡੀ ਕਹਿੰਦੀ ਮੈਂ ਨਹੀਂ ਆਉਂਦੀ, ਕਹਿੰਦੀ ਮੇਰੇ ਪਸੰਦ ਨਹੀਂ ਆਇਆ ਹੈਗਾ। ਤੇ ਇਹ ਜਿਹੜਾ ਹੁੰਦਾ ਹੈਗਾ, ਇਹਦੇ 'ਚ ਸੈੱਲ ਪੈਂਦੇ ਨੇ, ਮੂਵਮੈਂਟ ਕਰਦਾ ਗਾ। ਇਹਦੇ ਸਾਈਡਾਂ ਤੋਂ ਫੰਗ ਖੋਲ੍ਹੇ ਤੇ ਫਿਰ ਦੂਜੀ ਸਾਈਡ ਤੋਂ ਵੀ ਫੰਗ ਖੋਲ੍ਹਤੇ ਆਪਾਂ ਨੇ। ਦੋਨਾਂ ਸਾਈਡਾਂ ਤੋਂ ਇਹਦੇ ਫੰਗ ਖੋਲ੍ਹ ਕੇ ਆਪਾਂ ਇਹਨੂੰ ਪੂਰਾ ਸਿੱਧਾ ਕਰਤਾ। ਤੇ ਆਹ ਟਿੱਡੀ ਕਹਿੰਦੀ ਮੈਨੂੰ ਹੁਣੀ ਦੇ, ਕਹਿੰਦੀ ਮੈਂ ਦੇਖਣਾ, ਕਹਿੰਦੀ ਮੈਂ ਖੇਡਣਾ, ਕਹਿੰਦੀ ਮੈਨੂੰ ਜਲਦੀ ਦੇ। ਆਪਾਂ ਇਹਨੂੰ ਪੂਰਾ ਸਿੱਧਾ ਕਰਤਾ, ਇਹਦੇ ਨੀਚੇ ਪੈਂਦੇ ਨੇ ਸੈੱਲ, ਤੇ ਸੈੱਲ ਪਾ ਕੇ ਆਪਾਂ ਨੇ ਇਹਨੂੰ ਫਿਰ ਹੌਲੀ ਹੌਲੀ ਇਹਦਾ ਮੈਨੇਜਮੈਂਟ ਕੀਤਾ ਤੇ ਹੁਣ ਆਪਾਂ ਦਿਖਾਉਣ ਲਈ ਦਿਖਾ ਰਹੇ ਹਾਂ। ਦੇਖ ਜਿੰਮੀ ਨੂੰ, ਜਿੰਮੀ ਕਹਿੰਦੀ ਮੈਂ ਨਹੀਂ ਖੇਡਣੀ, ਕਹਿੰਦੀ ਮੈਂ ਤਾਂ ਵੱਡੀ ਹੋ ਗਈ ਹਾਂ। ਤੇ ਆਹ ਨਿੱਕੀ ਜਿਹੀ ਟਿੱਡੀ ਇਹ ਬਹੁਤ ਤੇਜ਼ ਆ, ਇਹਨੂੰ ਫਿਰ ਆਪਾਂ ਉੱਪਰ ਟੰਗਿਆ ਤੇ ਜਿਵੇਂ ਉੱਪਰ ਛੱਤ ਦੇ ਨਾਲ ਲਾਤਾ ਤੇ ਇਹਦੇ 'ਚ ਇੱਕ ਰੱਸੀ ਜਿਹੀ ਹੁੰਦੀ ਆ, ਰੱਸੀ ਜਿਹੀ ਲੰਘ ਕੇ ਟਰਾਂਸਪੇਰੈਂਟ ਆ ਗਈ ਤੇ ਫਿਰ ਆਪਾਂ ਇਹਦੇ ਵਿੱਚ ਇਹਨੂੰ ਫਿੱਟ ਕਰਤਾ। ਇਹਦੇ ਵਿੱਚ ਥੋੜ੍ਹੀ ਚੀਜ਼ ਬਣਿਆ, ਕੁੰਡਾ ਜਿਹਾ ਬਣਿਆ ਹੋਊਗਾ, ਉਹ ਉਹਦੇ ਵਿੱਚ ਫਿੱਟ ਕਰਤਾ ਗਾ। ਦੇਖੋ ਆਪਾਂ ਆਹ ਦੇਖੋ, ਤੇ ਇਹਦਾ ਫਿੱਟ ਕਰਤਾ, ਇਹ ਸੈੱਲਾਂ 'ਤੇ ਚੱਲਦਾ ਤੇ ਇਸ ਤਰ੍ਹਾਂ ਚੱਲਣ ਲੱਗ ਗਿਆ। ਤੇ ਇਹਨਾਂ ਤੋਂ ਕਹਿੰਦੀ ਸਾਡੇ ਤਾਂ ਕਦੇ ਪਸੰਦ ਨਹੀਂ ਆਇਆ, ਕਹਿੰਦੀ ਸਾਨੂੰ ਤਾਂ ਕੋਈ ਹੋਰ ਚੀਜ਼ ਲਿਆ ਕੇ ਦਿਓ। ਫਿਰ ਇਸ ਤੋਂ ਬਾਅਦ ਇਹ ਨਿਕਲ ਗਈਆਂ ਬਾਹਰ, ਉਹ ਚੜ੍ਹ ਗਈ ਕੋਠੇ 'ਤੇ। ਕਹਿੰਦੀ ਮੈਂ ਤਾਂ ਕੋਠੇ 'ਤੇ ਜਾ ਕੇ ਇਹਦਾ ਨੈਚੁਰਲ ਹਵਾ ਲੈਂਦੀ, ਕਹਿੰਦੀ ਮੈਂ ਨਹੀਂ ਖੇਡਣਾ, ਕਹਿੰਦੀ ਮੈਂ ਲੋਕਾਂ ਨੂੰ ਜਾ ਕੇ ਵੱਢਣਾ। ਕਦੇ ਕਿਵੇਂ ਖੜ੍ਹੀ ਹੈਗੀ। ਸੀਸੀ ਕੈਮਰਾ ਹੈ ਸਾਡਾ, ਸੀਸੀ ਕੈਮਰਾ ਪੂਰਾ ਗਾ, ਨਿਗਾਹ ਰੱਖਦਾ ਗਾ ਚੌਵੀ ਘੰਟੇ ਵੀ ਹਾਂ ਕੋਈ ਕਿੱਧਰੋਂ ਆਉਂਦਾ ਕਿੱਧਰੋਂ ਨਹੀਂ ਆਉਂਦਾ। ਉਹ ਅੰਦਰ ਬੈਠੀ ਉਹ ਦੇਖੀ ਜੇ ਮੈਨੂੰ ਕਦੋਂ ਬਾਹਰ ਕੱਢੂਗਾ। ਇਹਦਾ ਪੂਰਾ ਸੀਸੀਟੀ ਕੈਮਰਾ ਗਾ ਸਾਡਾ, ਪੂਰਾ ਉੱਪਰ ਚੌਵੀ ਘੰਟੇ ਨਿਗਾਹ ਰੱਖਦਾ ਗਾ। ਆਹ ਦੇਖ, ਚੱਲ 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 ਚੱਲ, ਇਹਨੇ ਨੀਚੇ ਰੱਖ ਕੇ ਰੱਖਣੇ ਆ, ਉਹ ਉੱਪਰ ਰੱਖ ਕੇ ਰੱਖਦੀ ਆ, ਨੀਚੇ ਰੱਖ ਕੇ ਰੱਖਦੀ ਆ। ਉਹ ਉੱਪਰੋਂ ਦੇਖਦੀ ਆ ਵੀ ਕੋਈ ਬੰਬ ਬੁੰਬ ਨਾ ਡਿੱਗਦੇ, ਇਹ ਨੀਚੇ ਦੇਖਦੀ ਆ ਕਿ ਅੰਦਰੋਂ ਆ ਕੇ ਨਾ ਕੋਈ ਹਮਲਾ ਕਰ ਦੇ। ਇਹਨੇ ਖੜਨਾ ਇੱਕ ਸੈਕਿੰਡ ਨਹੀਂ ਹੁੰਦਾ। ਉਹ ਤਾਂ ਅਜੇ ਵਿਚਾਰੀ ਸਿਆਣੀ ਆ, ਇਹ ਇੰਨੀ ਢੀਠ ਹੈ ਨਾ, ਮਾਂ ਉਹਨੂੰ ਹੀ ਆਪਦੀ ਨੂੰ ਕਮਲੀ ਕਰ ਰੱਖਦੀ ਹੈਗੀ। ਕਿਤੇ ਉਹਦੀ ਢੂਹੀ 'ਤੇ ਚੜ੍ਹ ਜੂ, ਕਿਤੇ ਉਹਦੇ ਐਂ ਖੇਡੂ ਕਿਤੇ ਨਾ ਵੀ ਹਾਂ ਮੇਰੇ ਨਾਲ ਖੇਡ ਵੀ ਮੈਨੂੰ ਘੁਮਾ ਫਿਰਾ। ਉਹ ਵਿਚਾਰੀ ਕਹਿੰਦੀ ਮੈਂ ਤਾਂ ਆਪ ਬੁੱਢੀ ਪਈ ਹਾਂ, ਮੈਂ ਹੁਣ ਕਿੱਥੇ ਖੇਡਣਾ, ਵੀ ਤੂੰ ਖੇਡਦਾ ਜਾ ਕੇ। ਆਹ ਦੇਖ, ਆਹ ਦੇਖ, ਪਤਾ ਨਹੀਂ ਕਿਹੜੇ ਨੇ ਝੂਟੇ ਲੈਣੇ ਨੇ ਟਿੱਕੀ ਜਿਹੀ ਵਾਲੀ ਟਿੱਡੀ ਨੇ, ਬਿਲਕੁਲ ਨਹੀਂ ਖੜਦੀ। ਸਾਰਾ ਧੁੱਪ ਹੋਵੇ ਗਰਮੀ ਹੋਵੇ, ਸਾਡੇ ਤਾਂ ਪੈਰ ਮੱਚੀ ਜਾਂਦੇ ਰਹਿੰਦੇ ਆ, ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਗਰਮੀ ਲੱਗਦੀ। ਫਿਰ ਜੇ ਫਿਰ ਪਾਣੀ ਦੀ ਬਾਲਟੀ ਪੀਹੂ, ਮੈਂ ਕਹਿੰਦਾ ਸਾਨੂੰ ਤਾਂ ਖੇਡੀ ਜਾਣਗੇ, ਪਾਣੀ 'ਤੇ ਜ਼ੋਰ ਦਿੱਤਾ ਹੁੰਦਾ ਇਹਨੇ ਪੂਰਾ ਜ਼ੋਰ। ਰਾਤ ਮੈਂ ਇਹਦੇ ਮਾਂ ਕਰ ਲੇਗਾ, ਮੈਂ ਕਿਹਾ ਜਾ ਖੇਡਦਾ ਜਿੰਮੀ, ਡਰਦੀ ਮਾਰੀ ਹੋ ਗਈ। ਆਹ ਦੇਖੋ ਦੇਖੋ, ਊਂ ਤਾਂ ਇਹ ਕੋਠੇ ਚੜ੍ਹ ਕੇ ਸ਼ੇਰ ਬਣ ਜਾਣਗੇ, ਪਰ ਨਿੱਕੀ ਜਿਹੀ ਚੀਜ਼ ਬਣਾਉਟੀ ਦੇਖ ਕੇ ਡਰਦੀਆਂ ਨੇ ਕਿ ਆ ਜਾਓ ਆ ਜਾਓ, ਹੁਣ ਕਿੱਧਰ ਚੱਲੀ ਹੋ, ਭੋਰਾ ਉਹ ਨਹੀਂ ਹੈਗਾ ਤੁਹਾਨੂੰ। ਆਹ ਦੇਖ, ਟੋਆ ਪੱਟ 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 ਪੱਟ, ਪਤਾ ਨਹੀਂ ਕਿੱਥੇ ਇਹਦੇ ਚ ਬਹਿ ਜਾਣਾ, ਫਿਰ ਇਹਦੇ ਵਿੱਚ ਬਹਿ ਜਾਣਾ ਗਾ। ਟੋਆ ਪੱਟੀ ਬੈਠੀ ਆ, ਦੇਖ ਲਿਬੜੀ ਜਾਂਦੀ ਹੈਗੀ। ਮਸਾਂ ਨਮਾਈ ਦੀ ਆ, ਫੇਰ ਲਿਬੜਿਆ। ਮੂੰਹ ਦੇਖ ਕਿਵੇਂ ਲਿਬੇੜਿਆ ਇਹਨੇ। ਟੋਆ ਦੇਖ ਕਿਵੇਂ ਪੱਟਿਆ, ਕਿੰਨਾ ਡੂੰਘਾ। ਮਿੱਟੀ ਠੰਡੀ ਹੁੰਦੀ ਹੈ ਨਾ, ਤਾਂ ਕਰਕੇ ਫਿਰ ਪੱਟ ਲੈਂਦੀ ਹੈ। ਫਿਰ ਨਾ ਕਿਸੇ ਉੱਤੇ ਬੈਠਣ ਦਿੰਦੀ ਹੈ, ਫਿਰ Jimmy ਨੂੰ ਵੀ ਨਹੀਂ ਬੈਠਣ ਦਿੰਦੀ। ਉਹ ਦੇਖ, ਲੈ ਜਾ ਲੈ ਜਾ, ਗੁਆਂਢੀ ਦੇ ਘਰੇ ਚਲੀ ਜਾ, ਜਾ ਜਾ ਜਾ, ਸਿੱਧੀ ਲੰਘ ਜਾ ਗੁਆਂਢੀ ਦੇ ਘਰੇ, ਠੀਕ ਆ। ਦੇਖ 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 ਕਿੰਨਾ ਜ਼ੋਰ ਲੱਗਿਆ ਪਿਆ ਹੈ। ਹੁਣ ਕਹਦੇ ਕੋਈ ਕੰਮ ਨੂੰ ਕੋਈ ਆ ਜੇ, ਹੁਣ ਤਾਂ ਜਮਾ ਨਹੀਂ ਭੌਂਕਣਾ ਹੈਗਾ। ਹੁਣ ਇਹਨੂੰ ਕਰਤਾ ਬੰਦ, ਸ਼ਰਾਰਤਾਂ ਕਰਦੀ ਦੂਜੀ ਨੂੰ ਚਾੜਤਾ ਆਪਾਂ ਨੇ ਕੋਠੇ ਤੇ। ਜੇ ਅਗਰ ਤੁਸੀਂ ਸਾਡੇ ਸਵੀਟ ਜਿੰਮੀ ਡੌਗ ਟਿੱਡੀ ਤੇ ਆਏ ਹੋ ਤਾਂ ਜੇ ਵੀਡੀਓ ਚੰਗੀਆਂ ਲੱਗਦੀਆਂ ਨੇ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਪਿਆਰ ਸਦਕਾ ਹੀ ਆਪਾਂ ਇਹਨਾਂ ਦੀ ਵੀਡੀਓ ਪਾਉਣੇ ਆਗੇ ਤੇ ਪਾਉਂਦੇ ਰਹਾਂਗੇ। ਤੇ ਦੇਖਣ ਲਈ ਬਹੁਤ ਬਹੁਤ ਧੰਨਵਾਦ।